ਸ਼ੁਭਕਰਨ ਦੇ ਪਰਿਵਾਰ ਨੂੰ ਇਨਸਾਫ ਦਿਓ। ਸ਼ੁਭਕਰਨ ਦੀਆਂ ਭੈਣਾਂ ਨੂੰ ਇਨਸਾਫ ਦਿਓ।
ਸੰਗਰੂਰ ਦੇ ਐਸਐਸਪੀ ਦਫ਼ਤਰ ਦੇ ਬਾਹਰ ਅੱਜ ਪੰਜਾਬ ਕਾਂਗਰਸ ਦੇ ਵੱਲੋਂ ਧਰਨਾ ਦਿੱਤਾ ਗਿਆ। ਇਸ ਧਰਨੇ ਦੇ ਵਿੱਚ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ Raja Warring ਅਤੇ ਸਾਬਕਾ ਮੰਤਰੀ ਵਿਜੇਂਦਰ ਸਿੰਗਲਾ ਸ਼ਾਮਲ ਹੋਏ। ਉਹਨਾਂ ਦੀ ਅਗਵਾਈ ਦੇ ਵਿੱਚ ਇਹ ਪ੍ਰਦਰਸ਼ਨ ਕੀਤਾ ਗਿਆ। ਪ੍ਰਦਰਸ਼ਨ ਦੇ ਦੌਰਾਨ ਮੰਗ ਕੀਤੀ ਗਈ ਕਿ Khinori border ਤੇ Haryana Police ਦੀ ਗੋਲੀ ਦੇ ਨਾਲ ਮਾਰੇ ਗਏ ਕਿਸਾਨ ਸ਼ੁਭਕਰਨ ਸਿੰਘ ਦੇ ਕਾਤਲਾਂ ਤੇ ਮਾਮਲਾ ਦਰਜ ਕੀਤਾ ਜਾਵੇ। ਅਮਰਿੰਦਰ ਸਿੰਘ Raja Warring ਨੇ ਕਿਹਾ ਕਿ ਜਿਸ ਸਮੇਂ ਪੰਜਾਬ ਦੇ ਵਿੱਚ ਸਾਡੀ ਸਰਕਾਰ ਸੀ, ਉਸ ਸਮੇਂ ਕਿਸੇ ਵੀ ਕਿਸਾਨ ਨੂੰ ਖਰੋਚ ਤੱਕ ਨਹੀਂ ਆਈ ਸੀ। ਉਦੋਂ ਵੀ ਕਿਸਾਨ ਅੰਦੋਲਨ ਸ਼ੁਰੂ ਹੋਇਆ ਸੀ ਤੇ ਕਿਸਾਨ ਤਿੰਨ ਖੇਤੀ ਕਾਨੂੰਨ ਵਾਪਸ ਕਰਾ ਕੇ ਪੰਜਾਬ ਵਾਪਸ ਪਰਤੇ ਸੀ।
ਅੱਜ ਤੋਂ 2 ਦਿਨ ਪਹਿਲਾਂ ਅਸੀਂ ਇੱਕ ਰਿਟਨ ਕੰਪਲੇਂਟ ਕੀਤੀ ਸੀ, ਜਿਹੜਾ ਸਾਡਾ ਫੰਡਾਮੈਂਟਲ ਰਾਈਟ ਹੈ। ਕੋਈ ਵੀ ਵਿਅਕਤੀ ਕਿਤੇ ਵੀ ਕਤਲ ਹੋ ਜਾਂਦਾ ਹੈ, ਉਹਦੀ ਕੰਪਲੇਂਟ ਦੇ ਸਕਦਾ ਹੈ। ਕਾਂਗਰਸ ਪਾਰਟੀ ਦਾ ਮੈਂ ਪ੍ਰਧਾਨ ਹੈ ਔਰ ਨੌਜਵਾਨ ਦੀ ਮੈਂ ਪਾਰਲੀਮੈਂਟ ਦਾ ਜਿੱਥੋਂ ਚੁਣਾਵ ਲੜਿਆ ਬਠਿੰਡੇ ਤੋਂ, ਉਹਦੇ ਵਿੱਚ ਮੌੜ ਹਲਕਾ ਆਉਂਦਾ ਜਿੱਥੋਂ ਇਸ ਨੌਜਵਾਨ ਦੀ ਮੌਤ ਹੋਈ ਹੈ। ਮੈਂ ਰਿਟਨ ਕੰਪਲੇਂਟ ਦਿੱਤੀ। ਇਹ ਰਿਟਨ ਕੰਪਲੇਂਟ ਹੈ, ਮੇਰੇ ਸਾਈਨਾਂ ਦੇ ਥੱਲੇ ਕੰਪਲੇਂਟ ਹੈ, ਮੰਗ ਪੱਤਰ ਨਹੀਂ ਹੈ। ਕਈ ਮੰਗ ਪੱਤਰ ਲਿਖੀ ਜਾਂਦੇ ਆ, ਕੋਈ ਕਹੀ ਜਾਂਦਾ ਅਰਜੀ ਹੈ। This is a written complaint. ਔਰ ਇਹਦੇ ਤੇ ਮੈਂ ਲਿਖਿਆ ਕਿ ਇਹਦੇ ਤੇ ਸੁਪਰੀਮ ਕੋਰਟ ਦੀ ਜੱਜਮੈਂਟ ਹੈਗੀ ਆ। ਇਸੇ ਤਰ੍ਹਾਂ ਦਾ ਜਿਹੜਾ ਕੇਸ ਸੀਗਾ ਲਲਿਤਾ ਕੁਮਾਰੀ ਵਰਸਸ ਉੱਤਰ ਪ੍ਰਦੇਸ਼, ਇਹ ਮੈਂ ਵੇਰਵਾ ਦਿੱਤਾ ਹੈ, ਲਲਿਤਾ ਕੁਮਾਰੀ ਵਰਸਸ ਸਟੇਟ ਉੱਤਰ ਪ੍ਰਦੇਸ਼ 2012 ਦਾ ਹੈ। ਇਹ ਸੁਪਰੀਮ ਕੋਰਟ ਨੇ ਫਿਰ ਕਹਿ ਕੇ ਦਖਲ ਅੰਦਾਜ਼ੀ ਕਰਕੇ FIR ਦਰਜ ਕਰਾਈ, ਪੁਲਿਸ ਪਰਚਾ ਨਹੀਂ ਦਰਜ ਕਰ ਰਹੀ ਸੀ। ਹੁਣ ਨੌਜਵਾਨ ਤਾਂ ਸਾਥੀ ਸਾਡਾ ਸ਼ਹੀਦ ਹੋਇਆ ਹੀ ਹੋਇਆ, ਉਹ ਕਿਹਨੇ ਮਾਰਿਆ ਹੈ? ਉੱਥੇ 5000 ਦਾ ਪੁਲਿਸ ਮੁਲਾਜ਼ਮ ਹੈ, 15-20 ਹਜ਼ਾਰ ਉੱਥੇ ਕਿਸਾਨ ਬੈਠਾ ਹੈ। ਬੰਦਾ ਕੌਣ ਮਾਰ ਗਿਆ ਇਸ ਆੜ ਦੇ ਵਿੱਚ ਆ ਕੇ? ਉੱਥੇ ਕੋਈ ਬੰਦਾ ਤਾਂ ਵੜ ਹੀ ਨਹੀਂ ਸਕਦਾ। ਸੋ ਕਿਸੇ ਨੇ ਤਾਂ ਕਤਲ ਕੀਤਾ, ਤੁਸੀਂ FIR ਦਰਜ ਕਿਉਂ ਨਹੀਂ ਕੀਤੇ? ਮੈਨੂੰ ਤਾਂ ਸ਼ਰਮ ਆ ਰਹੀ ਹੈ ਕਿ ਮੈਂ ਇਸ ਪੰਜਾਬ ਦੇ ਵਿੱਚ ਸਾਡੀ ਸਰਕਾਰ ਹੈ ਜਿੱਥੇ ਪਰਚਾ ਹੀ ਨਹੀਂ ਦਰਜ ਹੋਇਆ। ਦੂਸਰੀ ਗੱਲ, ਉਹ ਕੋਈ ਕਹਿੰਦਾ ਜੂਰੀਡਿਕਸ਼ਨ ਜਿਹੜੀ ਸੀਗੀ ਉਹ ਬਣਦੀ ਸੀ Haryana ਦੀ। ਉਹ ਯਾਰ, Haryana 'ਚ ਜੇ ਪੰਜਾਬ ਦੇ ਮੁੰਡੇ ਦਾ ਕਤਲ ਹੋ ਗਿਆ ਤਾਂ ਫਿਰ ਪਰਚਾ ਦਰਜ ਕਿਹਨੇ ਕਰਨਾ? ਸੋ ਮੇਰੇ ਕਹਿਣ ਦਾ ਮਤਲਬ ਇਹ ਸਰਾਸਰ ਧੱਕਾ ਹੈ। ਬੰਦੇ ਦਾ ਮਰਡਰ ਤਾਂ ਹੋਇਆ ਹੀ ਹੈ, ਉਹ ਕਿਹਨੇ ਕੀਤਾ ਹੈ? ਅਸੀਂ ਦਿੱਲੀ ਚਲੇ ਜਾਈਏ ਤੇ ਕੋਈ ਪੰਜਾਬੀ ਮਰ ਜਾਏ ਤੇ ਕੀ ਪਰਚਾ ਨਹੀਂ ਦਰਜ ਹੋਊਗਾ? ਅਸੀਂ ਉਹ ਮੰਗ ਕਰ ਰਹੇ ਹਾਂ ਕਿ ਉੱਥੇ ਗੋਲੀ ਹੋਮ ਮਿਨਿਸਟਰ ਦੇ ਕਹਿਣ ਤੇ ਚਲਾਈ ਗਈ ਤੇ ਜੀਂਦ ਐਸਪੀ ਦੇ ਕਹਿਣ ਤੇ ਚਲਾਈ ਗਈ। ਮਾਲ ਗੋਦਾਮ ਦਾ ਜਿਹੜਾ ਪ੍ਰਾਈਵੇਟ ਅਸਲਾ ਹੁੰਦਾ, ਉਹਨੂੰ ਯੂਜ਼ ਕੀਤਾ ਜਾ ਰਿਹਾ। ਇਹ ਅੱਜ ਤੋਂ ਪਹਿਲਾਂ ਮੈਂ ਰਾਹੁਲ ਗਾਂਧੀ ਦੀ ਇੱਕ ਫੌਜੀ ਨਾਲ ਗੱਲ ਕਰਾਈ ਸੀ, ਉਹ ਕਿਸਾਨ ਸੀ, ਉੱਥੇ ਅੰਦੋਲਨ 'ਚ ਗਿਆ ਸੀ। ਉਹ ਕਹਿੰਦਾ ਮੈਂ ਜੰਮੂ ਕਸ਼ਮੀਰ ਰਿਹਾ, ਅਥਰੂ ਗੈਸ ਦੇ ਗੋਲਿਆਂ ਦੇ ਨਾਲ ਨਾਲ ਸਰ ਸਾਡੇ ਤੇ ਪ੍ਰਾਈਵੇਟ ਵੈਪਨਸ ਨਾਲ ਸਾਡੇ ਗੋਲੀਆਂ ਚਲਾਈਆਂ ਜਾ ਰਹੀਆਂ। ਉਹਦੇ ਸ਼ਰੇ 12 ਬੋਰ ਦੇ ਸ਼ਰੇ ਸੀਗੇ। ਸੋ ਟਰੈਕਟਰ ਕੌਣ ਭੰਨ ਗਿਆ, ਗੱਡੀਆਂ ਕੌਣ ਭੰਨ ਗਿਆ? ਸੋ ਇਹ ਸਰਾਸਰ ਸਾਡੇ ਨਾਲ ਧੱਕਾ ਹੈ। ਸੋ ਅਸੀਂ ਮੰਗ ਕਰ ਰਹੇ ਹਾਂ ਪੰਜਾਬ ਸਰਕਾਰ ਨੂੰ, ਪਰਿਵਾਰ ਮੰਗ ਕਰ ਰਿਹਾ, ਕਿਸਾਨ ਜਥੇਬੰਦੀਆਂ ਇਹ ਮੰਗ ਕਰ ਰਹੀਆਂ, ਡੱਲੇਵਾਲ ਸਾਹਿਬ ਮੰਗ ਕਰ ਰਹੇ ਕਿ ਭਾਈ ਇਹ ਪਰਚਾ ਦਰਜ ਕਰੋ, ਬਾਈ ਨੇਮ ਪਰਚਾ ਦਰਜ ਕਰੋ, ਸਾਡਾ ਕੰਮ ਖਤਮ ਹੈ। ਅਸੀਂ ਪੋਸਟਮਾਰਟਮ ਕਰਾ ਕੇ ਤੇ ਅੰਤਿਮ ਸੰਸਕਾਰ, ਹਜੇ ਤੱਕ ਮੁੰਡੇ ਦਾ ਅੰਤਿਮ ਸੰਸਕਾਰ ਨਹੀਂ ਹੁੰਦਾ। ਇੱਕ ਦਿਨ ਅਸੀਂ ਆਉਣ ਵਾਲੇ ਸਮੇਂ 'ਚ ਪੂਰੇ PUNJAB ਭਰ ਦੇ ਵਿੱਚ ਘਿਰਾਓ ਕਰਾਂਗੇ, ਵਿਧਾਨ ਸਭਾ ਚੱਲਣ ਨਹੀਂ ਦਿਆਂਗੇ, ਕਿਸਾਨ ਦੀ ਲੜਾਈ ਲੜਾਂਗੇ ਔਰ ਜੇ ਸ਼ਹੀਦ ਦਾ ਦਰਜਾ ਔਰ ਮੁਕੱਦਮਾ ਨਾ ਦਰਜ ਹੋਇਆ ਤਾਂ ਇਸੇ ਤਰ੍ਹਾਂ ਸੜਕਾਂ ਤੇ ਅਸੀਂ ਲੜਾਈ ਲੜਦੇ ਰਵਾਂਗੇ।
ਆਉਣ ਵਾਲਾ ਪ੍ਰੋਗਰਾਮ ਕੀ ਹੈ ਜੀ?
ਗੱਲ ਕੀਤੀ ਸੀ ਕਿ PUNJAB ਪੁਲਿਸ ਨੂੰ ਤਾਇਨਾਤ ਕੀਤਾ ਜਾਵੇ ਉੱਥੇ ਬਾਰਡਰ ਤੇ।
ਮੈਂ ਇਹ ਕਿਹਾ ਸੀ ਕਿ ਮੁਕੰਮਲ ਸਾਡੇ ਬੰਦਿਆਂ ਦੀ ਰਾਖੀ ਕਰਨ ਵਾਸਤੇ ਇਹ PUNJAB ਪੁਲਿਸ ਹੀ ਦੱਸ ਦਿੰਦੀ, PUNJAB ਪੁਲਿਸ ਤੈਨਾਤ ਹੈ। ਹੁਣ ਐਸਐਸਪੀ ਸਾਹਿਬ ਨਾਲ ਗੱਲ ਹੋਈ, ਕਹਿੰਦੇ ਮੈਂ ਤਾਂ ਉੱਥੇ ਹੀ ਹਾਂ। PUNJAB ਪੁਲਿਸ ਉੱਥੇ ਸੀ ਕਿ ਨਹੀਂ ਸੀ ਜਦੋਂ ਸ਼ੁਭਕਰਨ ਦੀ ਮੌਤ ਹੋਈ ਹੈ, ਪਹਿਲਾਂ ਤਾਂ ਇਹ ਵੀ ਦੱਸ ਦੇ। ਫਿਰ ਉਹ PUNJAB ਪੁਲਿਸ ਕਰ ਕੀ ਰਹੀ ਹੈ ਜੇ ਉਹਨਾਂ ਦੀ ਆੜ 'ਚ ਹੀ ਸਾਡਾ ਬੰਦਾ ਮਾਰਤਾ? ਉੱਥੇ ਤੈਨਾਤੀ ਦਾ ਕੀ ਫਾਇਦਾ ਹੈ? ਮੈਂ ਕਿਹਾ ਸੀ ਸੁਰੱਖਿਆ ਕਰਨਾ ਪੰਜਾਬੀਆਂ ਦੀ PUNJAB ਪੁਲਿਸ ਦਾ ਕੰਮ ਹੈ। ਕਾਂਗਰਸ ਦਾ ਰਾਜ ਹੁੰਦਾ ਸੀ, ਦਿੱਲੀ ਤੱਕ ਛੱਡ ਕੇ ਆਏ ਸੀ ਕਿਸਾਨ ਨੂੰ, ਕਿਸੇ ਨੇ ਹੱਥ ਨਹੀਂ ਲਾਇਆ। 4 ਮਹੀਨੇ PUNJAB ਦੀਆਂ ਸੜਕਾਂ ਤੇ ਬੈਠੇ ਰਹੇ, ਚਿੜੀ ਨਹੀਂ ਫੜਕੀ। ਕਈ ਅਫਸਰ ਲਾਏ ਸਨ ਮਗਰ ਦਿੱਲੀ ਦੇ ਬਾਰਡਰ ਤੇ ਵੀ ਇਹਨਾਂ ਦਾ ਧਿਆਨ ਰੱਖਿਓ। ਹੁਣ ਉਹ ਕਹਿੰਦੇ ਦਿੱਲੀ ਜਾਣ ਹੀ ਨਹੀਂ ਦਿੰਦਾ। ਦਿੱਲੀ ਕਿਸੇ ਦੇ ਬਾਪ ਦੀ ਨਹੀਂ ਹੈ, ਦਿੱਲੀ ਰਾਜਧਾਨੀ ਹੈ। ਦਿੱਲੀ ਆਜ਼ਾਦ ਕਰਾਉਣ ਵਾਸਤੇ ਔਰ ਲਾਲ ਕਿਲੇ ਤੇ ਝੰਡਾ ਲਹਿਰਾਉਣ ਵਾਸਤੇ ਪੰਜਾਬੀਆਂ ਨੇ ਜਾਨ ਦਿੱਤੀ ਹੈ, ਜਿਨ੍ਹਾਂ ਪੰਜਾਬੀਆਂ ਨੂੰ ਹੁਣ ਤੁਸੀਂ ਖਾਲਿਸਤਾਨੀ ਕਹਿ ਰਹੇ ਹੋ। ਇਹ ਗ੍ਰਹਿ ਮੰਤਰੀ, ਦੇਸ਼ ਦੇ ਗ੍ਰਹਿ ਮੰਤਰੀ ਨੇ ਕਿਹਾ ਕਿ ਭਾਈ ਭਗਵੰਤ ਪਰਚਾ ਨਹੀਂ ਦੋਗੇ।
ਜੀਸੀਬੀ ਤੇ ਪੋਪਲਾਈਨ ਵੀ ਬਾਰਡਰਾਂ ਤੇ ਜਾਣ ਤੋਂ
ਤਾਂ ਜੋ ਦਿੱਲੀ ਨੂੰ ਇਹ ਦੱਸ ਸਕਣ ਵੀ ਤੁਹਾਡੇ ਹੁਕਮਾਂ ਦੀ ਪਾਲਣਾ ਹੋ ਰਹੀ ਹੈ। ਵੇਖੋ, ਅਸੀਂ ਜੇਸੀਬੀਆਂ ਰੋਕ ਲੀਆਂ, ਅਸੀਂ ਪੋਕਲੇਨ ਰੋਕ ਲਈ, ਅਸੀਂ ਹੈਡਰੇ ਰੋਕ ਲਏ। ਆਹ ਚਿੱਠੀ ਕੱਢਤੀ ਜੀ ਲੀਗਲ, ਤੁਹਾਡੇ ਸਾਹਮਣੇ ਕੱਢੀ ਹੈ PUNJAB ਦੇ ਡੀਜੀਪੀ ਨੇ। ਤੁਹਾਡੇ ਹੁਕਮਾਂ ਦੀ ਪਾਲਣਾ ਹੋ ਰਹੀ ਹੈ, ਅਸੀਂ ਤੁਹਾਡੇ ਨਾਲ ਹੈ। ਸਰ, 5 ਦਿਨਾਂ ਤੋਂ ਲੋਕ ਸੜਕਾਂ ਤੇ ਆ ਗਏ, ਪਰਚਾ ਨਹੀਂ ਮੈਂ ਦਰਜ ਕੀਤਾ। ਇਹ ਦਿੱਲੀ ਦੇ ਹੁਕਮਾਂ ਦੀ ਪਾਲਣਾ ਹੋ ਰਹੀ ਹੈ।
ਮੇਰੇ ਭਰਾ ਨੂੰ ਇਨਸਾਫ ਮਿਲਣਾ ਚਾਹੀਦਾ। ਜਿਹਨੇ ਗੋਲੀ ਮਾਰੀ ਉਹ ਤੇ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਜੋ PUNJAB ਸਰਕਾਰ ਨੇ ਐਲਾਨ
ਅਸੀਂ Khinori border ਤੇ ਜਾ ਰਹੇ ਹਾਂ, ਅਸੀਂ Khinori border ਤੇ ਜਾ ਰਹੇ ਹਾਂ ਸਿੱਧੇ, ਜਿੱਥੇ ਸਾਡਾ ਮੁੰਡਾ ਸ਼ਹੀਦ ਹੋਇਆਗਾ। ਸਾਨੂੰ ਵੱਧ ਤੋਂ ਵੱਧ ਇਨਸਾਫ ਚਾਹੀਦਾਗਾ।
ਜੋ PUNJAB ਸਰਕਾਰ ਨੇ ਐਲਾਨ ਕੀਤਾ, ਕਿ ਤੁਸੀਂ ਖੁਸ਼ ਹੋ ਉਹਦੇ ਤੋਂ?
ਸਾਨੂੰ ਇਨਸਾਫ
ਕੀ ਲੱਗਦਾ ਵੀ PUNJAB ਸਰਕਾਰ ਤੋਂ ਇਨਸਾਫ਼ ਮਿਲ ਸਕਦਾ?
ਜਿਹਨੇ ਉਹਦੇ ਗੋਲੀਆਂ ਮਾਰੀਆਂ ਨੇ, ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਪਰਚਾ ਦਰਜ ਹੋਵੇ।